ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਕੀ ਨਾਮ ਜੀ ਤੁਹਾਡਾ?
ਮੈਡਮ, ਮੇਰਾ ਨਾਮ ਰਾਜਵਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਮੈਡਮ ਉੱਪਲ ਖਾਲਸਾ ਦੀ ਰਹਿਣ ਵਾਲੀ ਹਾਂ।
ਠੀਕ ਹੈ। ਤੇ ਮੈਮ, ਜਿਸ ਤਰ੍ਹਾਂ ਕਿ ਤੁਸੀਂ ਆਪਣੇ ਪੁਲਿਸ ਮਿੱਤਰ ਸੰਗਠਨ ਦੇ ਵਿੱਚ ਜੁਆਇਨਿੰਗ ਕੀਤੀ ਹੈ।
ਹਾਂਜੀ ਮੈਡਮ।
ਤੇ ਇਸ ਦੇ ਵਿੱਚ ਜੁਆਇਨਿੰਗ ਕਰਨ ਦਾ ਕੀ ਕਾਰਨ ਹੈ ਮੈਮ?
ਮੈਡਮ, ਮੈਂ ਜਿੱਦਾਂ ਘਰ ਚੋਂ ਬਹੁਤ ਪਰੇਸ਼ਾਨ ਸੀ। ਮੇਰੇ ਸੱਸ ਸਹੁਰੇ ਹੋਣੀ ਮੇਰੇ ਨਾਲ, ਮੇਰੇ ਘਰ ਦੇ ਬੱਚੇ ਮੇਰੇ ਸਾਰੇ ਇੱਕ ਪਾਸੇ ਸੀਗੇ, ਮੈਂ ਇਕੱਲੀ ਸੀਗੀ, ਕਿਉਂਕਿ ਮੇਰੇ ਘਰ ਵਾਲੇ ਨੇ ਪਹਿਲਾਂ ਮੇਰਾ ਐਕਸੀਡੈਂਟ ਕੀਤਾ ਸੀ 4 ਸਾਲ ਪਹਿਲਾਂ।
ਠੀਕ ਹੈ।
ਤੇ ਹੁਣ ਉਹਨਾਂ ਦੀ ਇੱਕ ਪਾਸੇ ਸੀ ਮਿਲੀ ਜੁਲੀ ਭੁਗਤ ਕਿ ਉਹ ਨਸ਼ਾ ਪਹਿਲਾਂ ਤੋਂ ਕਰਦਾ ਸੀ।
ਠੀਕ ਹੈ। ਕੀ ਨਾਮ ਤੁਹਾਡੇ ਹਸਬੰਡ ਦਾ?
ਹਰਅਵਤਾਰ ਸਿੰਘ।
ਠੀਕ ਹੈ ਜੀ।
ਤੇ ਜਾਣੀ ਕਿ ਘਰ ਦੇ ਸਾਰੇ ਇੱਕ ਪਾਸੇ ਆ, ਮੈਂ ਇਕੱਲੀ ਆ। ਪਹਿਲਾਂ ਮੈਂ 3 ਸਾਲ ਇਕੱਲੀ ਰਹੀ ਆ ਤੇ ਬੱਚਿਆਂ ਦਾ ਖਰਚ ਮੇਰੇ ਸਿਰ ਤੇ ਸੀ। ਮੈਂ 3 ਸਾਲੀ ਫੇਰ ਘਰੇ ਵੜੀ ਸੀ ਕਿ ਮੇਰੀ ਛੋਟੀ ਗੁੜੀਆ ਬਿਮਾਰ ਰਹਿਣ ਲੱਗ ਪਈ ਸੀ।
ਠੀਕ ਹੈ।
ਉਹਦਾ ਵੀ ਮੈਂ ਇਲਾਜ ਕਰਾਉਂਦੀ ਸੀ। ਇਹਨਾਂ ਨੂੰ ਕੁੜੀਆਂ ਨੂੰ ਮੈਂ 12 ਵਾਰਾਂ ਪੜ੍ਹਾ ਕੇ ਫੇਰ ਵੀ ਮੈਂ ਮਾੜੀ ਬਣੀ ਆ। ਇਸ ਕਰਕੇ ਮੈਨੂੰ ਇਸ ਨੌਕਰੀ ਦੇ ਵਿੱਚ ਤੁਹਾਡੇ ਵੱਲੋਂ ਕੋਈ ਜਿੱਦਾਂ ਸਹੂਲਤ ਮਿਲੀ ਆ ਜਾਂ ਬਹੁਤ ਮਨ ਨੂੰ ਸਕੂਨ ਮਿਲਿਆ ਆ ਕਿ ਮੈਂ ਤਾਂ ਦੁਖੀ ਹੈਗੀ ਆ, ਪਰ ਮੇਰੇ ਵਰਗੀਆਂ ਖਰੇ ਹੋਰ ਕਿੰਨੀਆਂ ਨੂੰ ਮੈਂ ਇਨਸਾਫ ਦਵਾ ਸਕਦੀ ਹਾਂ।
ਠੀਕ ਹੈ ਜੀ।
ਇਸ ਕਰਕੇ ਮੈਨੂੰ ਵਧੀਆ ਹੈ ਕਿ ਮੈਨੂੰ ਇੱਕ ਹੌਸਲਾ ਮਿਲਿਆ ਹੈ।
ਠੀਕ ਹੈ, ਇੱਕ ਟੀਮ ਦੇ ਵਿੱਚ ਆਉਣ ਨਾਲ।
ਹਾਂਜੀ, ਟੀਮ ਦੇ ਵਿੱਚ ਆਉਣ ਨਾਲ।
ਤੇ ਇਸੇ ਟੀਮ ਨੇ ਤੁਹਾਡਾ ਕੋਈ ਇਦਾਂ ਦਾ ਕੰਮ ਕਰਵਾਇਆ ਜਿਹਦਾ ਕਰਕੇ ਤੁਸੀਂ ਆਏ ਹੋ?
ਮੇਰੇ ਨਾਲ ਇਹ ਨਹੀਂ ਸਮਝੌਤਾ ਕਰਵਾਇਆ, ਜੋ ਵੀ ਮੈਨੂੰ ਇਨਸਾਫ ਦਵਾਇਆ, ਜਿੰਨੇ ਜੋਗੇ ਸੀਗੇ ਓਨਾ ਮੇਰੀ ਬਾਂਹ ਲੱਗੀ ਆ।
ਠੀਕ ਹੈ ਜੀ।
ਤੇ ਮੈਂ ਇਸ ਗੱਲ ਤੋਂ ਬਹੁਤ ਖੁਸ਼ ਆ।
ਪਹਿਲਾਂ ਵੀ ਕੋਈ NGO ਤੁਸੀਂ ਜੁਆਇਨਿੰਗ ਕੀਤੀ?
ਨਹੀਂ ਮੈਡਮ, ਪਹਿਲਾਂ ਮੈਂ ਲੱਗੀ ਸੀਗੀ, ਪਰ ਮੈਂ ਐਡੀ ਦੂਰ ਤੱਕ ਨਹੀਂ ਸੀਗੀ ਕਿ ਮੇਰਾ ਐਕਸੀਡੈਂਟ ਮੇਰੇ ਘਰ ਵਾਲੇ ਨੇ ਕਰ ਦਿੱਤਾ ਸੀਗਾ।
ਕਿਹੜੀ NGO ਸੀ ਜੁਆਇਨਿੰਗ ਕੀਤੀ?
ਮੈਡਮ, ਮੈਂ ਸੀਗੀ ਪ੍ਰੈਸ ਰਿਪੋਰਟਰ ਛਣਕਾਟਾ ਟੀਵੀ ਵਾਲਿਆਂ ਨੂੰ।
ਠੀਕ ਹੈ ਜੀ।
ਹਾਂਜੀ।
ਤੇ ਮੰਨ ਲਓ ਕਿ ਤੁਸੀਂ ਇਹ ਚੀਜ਼ ਮੰਨ ਲਓ ਕਿ ਉਹਨਾਂ ਨੂੰ ਦੇਖ ਕੇ ਕਿ ਤੁਹਾਡਾ ਉਹਨਾਂ ਨੇ ਰਾਜੀਨਾਮਾ ਕਰਵਾਤਾ ਬੜੇ ਵਧੀਆ ਤਰੀਕੇ ਨਾਲ।
ਹਾਂਜੀ।
ਤੇ ਫਿਰ ਤੁਹਾਨੂੰ ਹੌਸਲਾ ਮਿਲਿਆ ਤੇ ਤੁਸੀਂ ਤਾਂ ਜੁਆਇਨਿੰਗ ਕੀਤੀ?
ਹਾਂਜੀ, ਮੈਂ ਤਾਂ ਜੁਆਇਨ ਕੀਤੀ ਆ।
ਠੀਕ ਹੈ ਜੀ। ਤੇ ਹੁਣ ਕੀ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਮੈਡਮ, ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਆ ਕਿ ਜਿੱਦਾਂ ਮੈਂ ਅਣਹੋਣੀ ਵਿੱਚ ਇੰਨਾ ਚਿਰ 35 ਸਾਲੀ ਮੈਂ ਘਰ ਛੱਡਿਆ, ਹੁਣ ਘਰੋਂ ਬੇਘਰ ਹੋਈ ਆ, ਹੁਣ ਮੈਂ ਰੈਂਟ ਤੇ ਰਹਿੰਦੀ ਆ।
ਤੁਸੀਂ ਆਪਣੇ ਘਰ 'ਚ ਨਹੀਂ ਰਹਿੰਦੇ ਹੋ?
ਨਹੀਂ ਮੈਡਮ, ਮੈਨੂੰ ਘਰ ਚੋਂ ਕੱਢ ਦਿੱਤਾ।
ਓਕੇ, ਇਕੱਲੇ ਰਹਿੰਦੇ ਹੋ ਰੈਂਟ ਤੇ?
ਹੁਣ ਮੈਂ ਇੱਥੇ ਇਕੱਲੀ ਰਹਿੰਦੀ ਆ।
ਠੀਕ ਹੈ।
ਕਿਉਂਕਿ ਮੇਰੀ ਬੱਚੀ ਜਿਹੜੀ ਛੋਟੀ ਆ, ਉਹ ਪਹਿਲਾਂ ਦੋਏ ਮੇਰੇ ਤਿੰਨੇ ਹੀ ਬੱਚੇ ਮੇਰੇ ਨਾਲ ਹੀ ਸੀ, ਪਰ ਜਿੱਦਾਂ ਹੁਣ ਘਰ ਦੇ ਵਿੱਚ ਇੱਕ ਥਾਂ ਰਹਿੰਦੀ ਸੀ, ਮੇਰੇ ਤੋਂ ਹਰ ਇੱਕ ਗੱਲ ਦਾ ਪਰਦਾ ਹੁੰਦਾ ਸੀ, ਐਵੇਂ ਪੈਰ ਪੈਰ ਤੇ ਬਦਨਾਮੀ ਕਰਨੀ। ਇਸ ਕਾਰਨ ਮੈਂ ਫੈਸਲਾ ਲਿਆ ਕਿ ਮੈਡਮਾਂ ਦੇ ਨਾਲ ਕੋਈ ਸੰਪਰਕ ਕੀਤਾ ਕਿ ਮੈਨੂੰ ਇਸ ਗੱਲੋਂ ਇਦਾਂ ਆ ਇਦਾਂ, ਜਿਹੜੀ ਕਿ ਤੁਹਾਡੀ ਟੀਮ ਦੇ ਨਾਲ ਮੈਨੂੰ ਸਹਿਯੋਗ ਮਿਲਿਆ, ਜੋ ਵੀ ਮੈਨੂੰ ਇਨਸਾਫ ਦਿੱਤਾ, ਮੈਂ ਇਹ ਤੋਂ ਬਹੁਤ ਖੁਸ਼ ਹਾਂ।
ਇਹਦੇ ਵਿੱਚ ਮੈਮ, ਜਿਹੜੇ ਆਪਣੇ ਪੁਲਿਸ ਮਿੱਤਰ ਸੰਗਠਨ ਵਿੱਚ ਕੀ ਆਈਡੀ ਪ੍ਰੂਫ ਕੀ ਹੁੰਦੀ ਆ?
ਇਹਦੇ ਵਿੱਚ ਮੈਡਮ ਦੋ ਮੈਨੂੰ ਕਾਰਡ ਮਿਲੇ ਆ ਜਿਹੜੇ ਜਿੱਦਾਂ ਆਪਣੀ ਬਾਈਕ ਤੇ ਲਾਉਣ ਲਈ।
ਠੀਕ ਹੈ।
ਤੇ ਇੱਕ ਆਈਡੀ ਕਾਰਡ ਮਿਲਿਆ ਆ।
ਠੀਕ ਹੈ ਜੀ।
ਤੇ ਇੱਕ ਮੈਨੂੰ ਛੱਲਾ ਮਿਲਿਆ ਆ ਸਕੂਟਰੀ ਦੀ ਇੱਕ ਚਾਬੀ ਪਾਉਣ ਨੂੰ।
ਠੀਕ ਹੈ।
ਤੇ ਇੱਕ ਆਹ ਸਟਿੱਕਰ ਹੁੰਦੇ ਆ।
ਠੀਕ ਹੈ ਜੀ।
ਹਾਂਜੀ, ਤਾਂ ਕਿ ਇਸ ਕਰਕੇ ਮੈਨੂੰ ਹੁਣ ਗਾਂਹ ਮੈਂ ਇਦਾਂ ਆ ਦੁਖੀ ਹੋ ਕੇ ਧੱਕੇ ਖਾ ਕੇ ਰੋਡ ਤੇ ਆਈ ਹੋਈ ਇੱਕ ਸੰਸਥਾ ਦੇ ਨਾਲ ਤੁਹਾਡੀ ਨਾਲ ਜੁੜੀ ਆ, ਮੈਨੂੰ ਹੌਸਲਾ ਮਿਲਿਆ ਆ। ਇਸ ਕਰਕੇ ਮੈਂ ਨਹੀਂ ਕਹਿੰਦੀ ਆ ਕਿ ਕੋਈ ਹੋਰ ਨਾ ਧੱਕੇ ਖਾਵੇ ਕੋਈ ਹੋਰ, ਮੈਂ ਕਿਸੇ ਦੇ ਫੈਸਲਾ ਕਰਾਵਾਂ, ਕੋਈ ਇਦਾਂ ਦੀ ਮੇਰੀ ਲੀਹ ਬਣੀ ਕਿ ਮੇਰੀ ਗਾਂਹ ਦੀ ਗਾਂਹ ਜਾਣੀ ਪਛਾਣੀ ਹੋਵੇ।
ਠੀਕ ਹੈ ਮੈਮ।
ਹਾਂਜੀ।
ਓਕੇ, thank you ਜੀ।